ਪਿਆਰੇ ਬੱਚੋ, ਅੱਜ ਆਪਾਂ Class 4th ਗਣਿਤ ਦੀ ਦੁਨੀਆ ਚੈਪਟਰ ਨੰਬਰ 7 ਤੇ Exercise 7.1 ਕਰਾਂਗੇ। ਚਲੋ ਬੱਚੋ, ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ ਹੈ, ਦਿੱਤੇ ਹੋਏ ਚੱਕਰ ਨੂੰ ਦੇਖ ਕੇ ਹੇਠਾਂ ਲਿਖਿਆਂ ਦੇ ਨਾਮ ਲਿਖੋ। ਆ ਦੇਖੋ ਬੱਚੋ, ਚੱਕਰ ਦਿੱਤਾ ਹੋਇਆ ਉਰੇ। ਆ ਚੱਕਰ ਦਾ ਜਿਹੜਾ ਕੇਂਦਰ ਹੈ, ਇਹਨੂੰ O ਕਿਹਾ ਗਿਆ ਹੈ ਤੇ ਇਸ 'ਚ ਆਪਾਂ ਨੇ ਅਰਧ ਵਿਆਸ, ਵਿਆਸ ਤੇ ਜੀਵਾ ਦਾ ਪਤਾ ਕਰਨਾ। ਸਭ ਤੋਂ ਪਹਿਲਾਂ ਦੇਖੋ ਬੱਚੋ, ਆਪਾਂ ਵਿਆਸ ਬਾਰੇ ਪੜ੍ਹਦੇ ਹਾਂ। ਵਿਆਸ ਕੀ ਹੁੰਦਾ ਬੱਚੋ? ਵਿਆਸ ਹੁੰਦਾ ਹੈ ਸਭ ਤੋਂ ਜਿਹੜੀ ਆਪਾਂ ਕਹੀਏ ਕਿ ਵੱਡੀ ਜੀਵਾ, ਸਭ ਤੋਂ ਵੱਡੀ ਜੀਵਾ ਹੁੰਦੀ ਹੈ। ਹੁਣ ਜੀਵਾ ਕੀ ਹੁੰਦੀ ਹੈ ਬੱਚੋ? ਜੀਵਾ ਹੁੰਦੀ ਹੈ ਚੱਕਰ ਦੇ ਦੋ ਕਿਤੇ ਵੀ ਉੱਪਰ ਜਿਹੜੇ ਹੈ, ਚੱਕਰ ਦੇ ਉੱਪਰ ਦੋ ਜਿਹੜੇ ਬਿੰਦੂ ਲੱਗੇ ਹੋਏ ਨੇ, ਉਹਨਾਂ ਦੋ ਬਿੰਦੂਆਂ ਨੂੰ ਮਿਲਾਉਣ ਵਾਲੀ ਜਿਹੜੀ ਰੇਖਾ ਹੈ ਜਾਂ ਲਾਈਨ ਹੈ, ਉਹਨੂੰ ਆਪਾਂ ਜੀਵਾ ਕਹਿੰਦੇ ਹਾਂ। ਔਰ ਸਭ ਤੋਂ ਵੱਡੀ ਜੀਵਾ ਕਿਹੜੀ ਹੁੰਦੀ ਹੈ ਬੱਚੋ? ਵਿਆਸ ਹੁੰਦੀ ਹੈ। ਕਿਉਂਕਿ ਇਹ ਵੀ ਦੇਖੋ, A ਤੇ B ਨੂੰ ਆਪਾਂ ਦੇਖੀਏ, ਦੋਨੇ ਹੀ ਚੱਕਰ ਦੇ ਉੱਪਰ ਬਿੰਦੂ ਲੱਗੇ ਹੋਏ ਨੇ, ਲੇਕਿਨ ਜਿਹੜੀ ਜੀਵਾ ਸਭ ਤੋਂ ਵੱਡੀ ਹੁੰਦੀ ਹੈ, ਜਿਹਨੂੰ ਆਪਾਂ ਵਿਆਸ ਕਹਿੰਦੇ ਆ, ਉਹ ਕੇਂਦਰ ਤੋਂ ਹੁੰਦੇ ਹੋਏ ਜਾਂਦੀ ਹੈ। ਇਸ ਕਰਕੇ ਇਹ ਸਭ ਤੋਂ ਵੱਡੀ ਹੁੰਦੀ ਹੈ। ਤੇ ਅਰਧ ਵਿਆਸ ਕੀ ਹੁੰਦਾ ਬੱਚੋ? ਨਾਮ ਤੋਂ ਹੀ ਪਤਾ ਚੱਲ ਰਿਹਾ, ਅਰਧ ਮਤਲਬ ਅੱਧਾ ਤੇ ਵਿਆਸ ਮਤਲਬ ਵਿਆਸ ਦਾ ਅੱਧਾ। ਵਿਆਸ ਕਿੰਨਾ ਹੁੰਦਾ ਹੈ ਬੱਚੋ? ਆਪਾਂ ਕਹੀਏ ਇੱਕ ਚੱਕਰ ਦੇ ਉੱਪਰ ਦੋ ਬਿੰਦੂਆਂ ਨੂੰ ਮਿਲਾਉਣ ਵਾਲੀ ਜਿਹੜੀ ਲਾਈਨ ਕੇਂਦਰ ਤੋਂ ਹੋ ਕੇ ਜਾਂਦੀ ਹੈ, ਉਹ ਜੀਵਾ, ਉਸ ਵਿਆਸ ਹੁੰਦੀ ਹੈ। ਇਹਦਾ ਅੱਧਾ ਕੀ ਹੋਊਗਾ? ਕੇਂਦਰ ਇਹਦਾ ਅੱਧਾ ਹੋਊਗਾ, ਯਾਨੀ ਕਿ ਆਪਾਂ ਕਹੀਏ ਕਿ ਵੀ ਕੇਂਦਰ ਦਾ ਜਿਹੜਾ ਇੱਕ ਪਾਸੇ ਦੀ ਜਿਹੜੀ ਇੱਕ ਪਾਸਾ, ਇੱਕ ਬਿੰਦੂ ਇਹਦੇ ਕੇਂਦਰ ਤੇ ਹੋਊਗੀ, ਇੱਕ ਚੱਕਰ ਦੇ ਉੱਪਰ ਹੋਊਗੀ, ਉਸ ਲਾਈਨ ਨੂੰ ਆਪਾਂ ਅਰਧ ਵਿਆਸ ਕਹਿੰਦੇ ਆ। ਠੀਕ ਹੈ, ਹੁਣ ਚਲੋ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਅਰਧ ਵਿਆਸ ਹੈ। ਸਭ ਤੋਂ ਪਹਿਲਾਂ ਅਰਧ ਵਿਆਸ ਦੇਖਦੇ ਹਾਂ। ਕੇਂਦਰ ਲੈ ਲਿਆ, ਉਸ ਤੋਂ ਦੇਖੋ ਚੱਕਰ ਦੇ ਉੱਪਰ ਮਿਲਾਉਣ ਵਾਲੀ ਲਾਈਨ ਆ ਇੱਕ ਤਾਂ, ਠੀਕ ਹੈ, ਕੀ ਹੋ ਗਿਆ? OA, ਆ ਹੋ ਗਈ OE, ਇੱਕ OD, ਇੱਕ ਬੱਚੋ OC, ਇੱਕ ਬੱਚੋ OB, ਇੱਕ ਬੱਚੋ ਜਿਹੜੀ ਹੈ OG। ਠੀਕ ਹੈ, ਇਹ ਹੋ ਗਈ ਬੱਚੋ। ਅੱਛਾ, ਹੁਣ ਆਪਾਂ ਦੇਖੋ ਅੱਗੇ ਕਰਦੇ ਹਾਂ। ਇਹ ਤਾਂ ਅੱਛਾ ਆ ਤਾਂ ਹੋਈ ਨਹੀਂ, ਕਿਉਂਕਿ ਔਰ ਕੇਂਦਰ ਔਰ ਇਸ ਤਰ੍ਹਾਂ ਦੀ ਕੋਈ ਲਾਈਨ ਨਹੀਂ ਜਿਹੜੀ ਕੇਂਦਰ ਤੋਂ ਮਿਲ ਰਹੀ ਹੋਵੇ। ਠੀਕ ਹੈ, ਵਿਆਸ ਦੇਖੋ ਬੱਚੋ, ਵਿਆਸ ਮੈਂ ਦੱਸਿਆ ਸੀ ਵੀ ਚੱਕਰ ਦੇ ਉੱਪਰ ਦੋ ਬਿੰਦੂ ਜਿਹੜੀ ਲੱਗੀ ਹੋਈ ਨੇ, ਉਹਨੂੰ ਮਿਲਾਉਣ ਵਾਲੀ ਲਾਈਨ, ਲੇਕਿਨ ਉਹ ਜਿਹੜੀ ਹੈ ਉਹ ਕੇਂਦਰ ਤੋਂ ਹੋ ਕੇ ਜਾਊਗੀ। ਜਿਵੇਂ AB, ਆ ਦੇਖੋ ਕੇਂਦਰ ਤੋਂ ਹੋ ਕੇ ਜਾ ਰਹੀ ਹੈ। ਹੋਰ ਕਿਹੜੀ ਹੈ? ਇੱਕ ਆ ਦੇਖੋ E ਤੇ G, ਇਹ ਵੀ ਕੇਂਦਰ ਤੋਂ ਹੋ ਕੇ ਜਾ ਰਹੀ ਹੈ। ਹੋਰ ਕੋਈ ਲਾਈਨ ਜਿਹੜੀ ਹੈ ਉਹ ਕੇਂਦਰ ਤੋਂ ਹੋ ਕੇ ਨਹੀਂ ਜਾਂਦੀ। ਹੁਣ ਜੀਵਾ ਦੇਖੋ ਬੱਚੋ, ਜੀਵਾ ਕੀ ਹੁੰਦੀ ਹੈ ਬੱਚੋ? ਆਪਾਂ ਕਹੀਏ ਕਿ ਜਿਹੜੀ ਕੇਂਦਰ ਦੇ ਉੱਪਰ ਦੋ ਬਿੰਦੂ ਲੱਗੇ ਹੋਏ ਨੇ, ਉਹਨੂੰ ਮਿਲਾਉਣ ਵਾਲੀ ਜਿਹੜੀ ਲਾਈਨ ਹੈ, ਉਹਨੂੰ ਜੀਵਾ ਕਹਿੰਦੇ ਆ। ਜਿਵੇਂ ਆ ਦੇਖੋ, ਆ ਰਹੀ AF, ਇਹ ਜੀਵਾ ਹੈ ਬੱਚੋ, ਠੀਕ ਹੈ। ਇਹ ਕੀ ਹੈ? ਜੀਵਾ ਹੈ। ਤੇ ਆਪਾਂ ਜੀਵਾ 'ਚ ਆਪਾਂ AB ਤੇ ਆਪਾਂ EG ਵੀ ਲਿਖ ਸਕਦੇ ਹਾਂ। ਜੇ ਤੁਸੀਂ ਲਿਖੋਗੇ ਤਾਂ ਵੀ ਗਲਤ ਨਹੀਂ, ਕਿਉਂਕਿ ਆਪਾਂ ਨੂੰ ਪਤਾ ਹੈ ਵਿਆਸ ਵੀ ਕੀ ਇੱਕ ਜੀਵਾ ਹੈ, ਲੇਕਿਨ ਸਭ ਤੋਂ ਵੱਡੀ ਜੀਵਾ ਹੈ, ਠੀਕ ਹੈ। ਅੱਗੇ ਸਵਾਲ ਨੰਬਰ 2, ਉਸ ਚੱਕਰ ਦਾ ਅਰਧ ਵਿਆਸ ਪਤਾ ਕਰੋ ਜਿਸ ਦਾ ਵਿਆਸ ਆਪਾਂ ਨੂੰ ਦਿੱਤਾ ਗਿਆ। ਇਹ ਵਿਆਸ ਦਿੱਤਾ ਗਿਆ। ਦੇਖੋ ਬੱਚੋ, ਆਪਾਂ ਨੇ ਪੜ੍ਹਿਆ ਵਿਆਸ ਤੇ ਅਰਧ ਵਿਆਸ। ਅਰਧ ਦਾ ਮਤਲਬ ਅੱਧਾ, ਕਿਹਦਾ? ਵਿਆਸ ਦਾ। ਤੇ ਆਪਾਂ ਨੂੰ ਵਿਆਸ ਦਿੱਤਾ ਹੋਇਆ, ਤਾਂ ਜੇ ਇਹਦਾ ਆਪਾਂ ਅੱਧਾ ਕਰ ਦਿਆਂਗੇ ਤਾਂ ਆਪਾਂ ਨੂੰ ਅਰਧ ਵਿਆਸ ਮਿਲ ਜੂਗਾ। ਚੱਕਰ ਦਾ ਵਿਆਸ ਕਿੰਨਾ ਬੱਚੋ? 6 ਸੈਂਟੀਮੀਟਰ। ਤੇ ਚੱਕਰ ਦਾ ਅਰਧ ਵਿਆਸ ਪਤਾ ਕਰਨਾ ਹੈ ਤਾਂ ਵਿਆਸ ਨੂੰ ਜੇ ਆਪਾਂ 2 ਨਾਲ ਭਾਗ ਕਰ ਦਿਆਂਗੇ ਤਾਂ ਆਪਾਂ ਨੂੰ ਕੀ ਹੋ ਜਾਊਗਾ, ਜਾਂ ਆਪਾਂ ਉਹਦਾ ਅੱਧਾ ਕਰ ਦਾਂਗੇ, ਆਪਾਂ ਨੂੰ ਕੀ ਮਿਲ ਜਾਊਗਾ? ਅਰਧ ਵਿਆਸ ਮਿਲ ਜਾਊਗਾ। ਤਾਂ ਇਹਦਾ ਅਰਧ ਵਿਆਸ ਕਿੰਨਾ ਹੋ ਜਾਊਗਾ ਬੱਚੋ? 6 ਭਾਗ 2 ਕਿੰਨਾ ਹੋ ਗਿਆ? 3। 3 ਜਿਹੜਾ ਹੈ, ਜਿਹੜਾ ਇਹਦਾ ਆਪਾਂ ਕਹੀਏ ਕਿੰਨਾ ਆ ਗਿਆ ਬੱਚੋ? 3 ਸੈਂਟੀਮੀਟਰ, ਠੀਕ ਹੈ ਬੱਚੋ। ਅੱਗੇ ਦੇਖੋ, ਚੱਕਰ ਦਾ ਵਿਆਸ ਕਿੰਨਾ ਹੈ ਬੱਚੋ? 8.2 ਸੈਂਟੀਮੀਟਰ। ਤੇ ਆਪਾਂ ਨੇ ਅਰਧ ਵਿਆਸ ਪਤਾ ਕਰਨਾ ਹੈ ਤਾਂ ਵਿਆਸ ਦਾ ਅੱਧਾ ਹੋ ਜਾਊਗਾ, 8.2 ਦਾ ਅੱਧਾ ਕਰਾਂਗੇ, ਕਿੰਨਾ ਆ ਗਿਆ ਬੱਚੋ? 4.1 ਤੇ ਆ 1 ਹੋ ਗਿਆ, ਯਾਨੀ ਕਿ 4.1 ਸੈਂਟੀਮੀਟਰ, ਠੀਕ ਹੈ। ਅੱਗੇ ਦੇਖੋ, ਚੱਕਰ ਦਾ ਵਿਆਸ ਕਿੰਨਾ ਬੱਚੋ? 8.6 ਹੈ। ਅਰਧ ਵਿਆਸ ਪਤਾ ਕਰਾਂਗੇ, 8.6 ਭਾਗ 2 ਕਿੰਨਾ ਆ ਗਿਆ ਬੱਚੋ? 4.3। ਕਿੰਨਾ? 4.3 ਸੈਂਟੀਮੀਟਰ ਜਿਹੜਾ ਬੱਚੋ ਇਹਦਾ ਅਰਧ ਵਿਆਸ ਹੈ, ਠੀਕ ਹੈ। ਅੱਗੇ ਦੇਖੋ, ਸਵਾਲ ਨੰਬਰ 3, ਉਸ ਚੱਕਰ ਦਾ ਵਿਆਸ ਪਤਾ ਕਰੋ ਜਿਹਦਾ ਅਰਧ ਵਿਆਸ ਹੈ। ਹੁਣ ਆਪਾਂ ਨੂੰ ਅਰਧ ਵਿਆਸ ਦਿੱਤਾ ਹੋਇਆ ਤਾਂ ਆਪਾਂ ਨੇ ਵਿਆਸ ਪਤਾ ਕਰਨਾ ਹੈ, ਤੇ ਅਰਧ ਵਿਆਸ ਦਾ ਮਤਲਬ ਅੱਧਾ ਵਿਆਸ। ਜੇ ਇਹਨੂੰ ਆਪਾਂ 2 ਨਾਲ ਗੁਣਾ ਕਰ ਦਿਆਂਗੇ ਅਰਧ ਵਿਆਸ ਨੂੰ ਤਾਂ ਕੀ ਹੋ ਜਾਊਗਾ? ਆਪਾਂ ਨੂੰ ਵਿਆਸ ਮਿਲ ਜਾਊਗਾ। ਚਲੋ ਆਪਾਂ ਕਰਦੇ ਹਾਂ। ਚੱਕਰ ਦਾ ਅਰਧ ਵਿਆਸ 13 ਸੈਂਟੀਮੀਟਰ ਹੈ। ਵਿਆਸ ਪਤਾ ਕਰਨਾ, ਆਪਾਂ ਅਰਧ ਵਿਆਸ ਨੂੰ 2 ਨਾਲ ਗੁਣਾ ਕਰ ਦਾਂਗੇ, ਇਹ ਇਹਦਾ ਫਾਰਮੂਲਾ ਹੁੰਦਾ, ਸੂਤਰ ਹੁੰਦਾ। ਚਲੋ, 2 ਗੁਣਾ 13 ਕਿੰਨਾ ਆ ਗਿਆ ਬੱਚੋ? 26 ਸੈਂਟੀਮੀਟਰ ਜਿਹੜਾ ਇਹਦਾ ਵਿਆਸ ਆ ਗਿਆ, ਠੀਕ ਹੈ। ਦੂਜਾ ਦੇਖੋ ਬੱਚੋ, ਚੱਕਰ ਦਾ ਅਰਧ ਵਿਆਸ 21 ਸੈਂਟੀਮੀਟਰ ਹੈ। ਅਰਧ ਵਿਆਸ 21 ਸੈਂਟੀਮੀਟਰ, ਵਿਆਸ ਪਤਾ ਕਰਨਾ ਹੈ, 2 ਗੁਣਾ 21 ਕਿੰਨਾ ਆ ਗਿਆ ਬੱਚੋ? 42 ਸੈਂਟੀਮੀਟਰ। ਚੱਕਰ ਦਾ ਅਰਧ ਵਿਆਸ ਬੱਚੋ 17 ਸੈਂਟੀਮੀਟਰ ਦਿੱਤਾ ਹੋਇਆ ਹੈ। ਵਿਆਸ ਕਰਨਾ ਹੈ, 2 ਗੁਣਾ 17 ਹੋ ਜਾਊਗਾ ਬੱਚੋ, 17 ਦੂਣੀ 34 ਤੇ 34 ਸੈਂਟੀਮੀਟਰ, ਠੀਕ ਹੈ।
ਅੱਗੇ ਦੇਖੋ ਬੱਚੋ, ਚੱਕਰ ਦਾ ਅਰਧ ਵਿਆਸ 8 ਸੈਂਟੀਮੀਟਰ ਹੈ। ਵਿਆਸ ਪਤਾ ਕਰਨਾ ਹੈ, 2 ਗੁਣਾ 8 ਕਿੰਨਾ ਹੋ ਗਿਆ ਬੱਚੋ? 16 ਸੈਂਟੀਮੀਟਰ। ਠੀਕ ਹੈ ਬੱਚੋ, ਅੱਗੇ ਦੇਖੋ। ਹੁਣ ਬੱਚੋ ਆਪਾਂ ਨੇ ਪ੍ਰਕਾਰ ਦੀ, ਸਵਾਲ ਨੰਬਰ 4, ਪ੍ਰਕਾਰ ਦੀ ਮਦਦ ਨਾਲ ਚੱਕਰ ਬਣਾਉਣਾ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਪ੍ਰਕਾਰ ਦੇਖੋ ਬੱਚੋ, ਤੁਸੀਂ ਦੇਖੇ ਹੋਣੇ ਪ੍ਰਕਾਰ, ਇਸ ਤਰ੍ਹਾਂ ਦੀ ਪ੍ਰਕਾਰ ਹੁੰਦੀ ਹੈ। ਇੱਕ ਪਾਸੇ ਪੈਨਸਿਲ ਲਾਉਣ ਦੀ ਥਾਂ ਹੁੰਦੀ ਹੈ, ਇੱਕ ਪਾਸੇ ਆ ਚੁੰਝ ਹੁੰਦੀ ਹੈ। ਤਾਂ ਕੀ ਕਰਾਂਗੇ ਬੱਚੋ ਆਪਾਂ ਨੇ? ਆਪਾਂ ਜਿੱਥੇ ਪੈਨਸਿਲ ਲਾਣੀ ਹੈ, ਉਹ ਪੈਨਸਿਲ ਦੀ ਜਿਹੜੀ ਚੁੰਝ ਹੈ, ਉਹ ਇਹਦੇ ਚੁੰਝ ਦੇ ਬਿਲਕੁਲ ਬਰਾਬਰ ਹੋਵੇ। ਐ ਤੁਸੀਂ ਇੱਕ ਪੇਜ 'ਤੇ ਰੱਖੋਗੇ ਇਸ ਤਰ੍ਹਾਂ, ਤੇ ਪੇਜ 'ਤੇ ਰੱਖੋਗੇ, ਜਿਹੜੀ ਪੈਨਸਿਲ ਦੀ ਚੁੰਝ ਹੈ ਉਹ ਤੇ ਜਿਹੜੀ ਪ੍ਰਕਾਰ ਦੀ ਚੁੰਝ ਹੈ ਉਹ ਬਰਾਬਰ ਹੋਵੇ। ਫਿਰ ਤੁਸੀਂ ਕੀ ਕਰਨਾ ਬੱਚੋ? 5 ਸੈਂਟੀਮੀਟਰ ਕਿਹਾ ਤਾਂ ਤੁਸੀਂ ਇਹਨੂੰ ਇੱਕ ਫੂਟੇ ਨਾਲ, ਇੱਕ ਸਕੇਲ ਨਾਲ, ਸਕੇਲ 'ਤੇ ਰੱਖੋਗੇ ਤੇ ਉੱਥੇ 5 ਸੈਂਟੀਮੀਟਰ ਦਾ ਤੁਸੀਂ ਇਹਨੂੰ ਖੋਲ੍ਹ ਲਓਗੇ ਪ੍ਰਕਾਰ ਨੂੰ। ਤੇ ਫਿਰ ਕੀ ਕਰੋਗੇ ਬੱਚੋ? ਜਿਹੜੀ ਚੁੰਝ ਹੈ ਪ੍ਰਕਾਰ ਵਾਲੀ, ਉਹ ਉਰੇ ਰੱਖਣੀ ਹੈ ਤੇ ਪੈਨਸਿਲ ਉਰੇ ਰੱਖਣੀ ਹੈ। ਯਾਨੀ ਕਿ ਆਪਾਂ ਕਹੀਏ ਇਸ ਤਰ੍ਹਾਂ, ਇਹ ਉਰੇ ਪੈਨਸਿਲ ਰੱਖਣੀ ਹੈ ਤੁਸੀਂ, ਉਰੇ ਪ੍ਰਕਾਰ ਦੀ ਚੁੰਝ, ਤੇ ਇਹਨੂੰ ਬਿਨਾਂ ਹਿਲਾਏ ਐ ਘੁਮਾਉਣਾ ਹੈ। ਜਦੋਂ ਤੁਸੀਂ ਘੁਮਾਓਗੇ, ਆ 5 ਸੈਂਟੀਮੀਟਰ ਦਾ ਜਿਹੜਾ ਚੱਕਰ ਬਣ ਜਾਊਗਾ। ਇਸੇ ਤਰ੍ਹਾਂ ਤੁਸੀਂ ਬੱਚੋ 3 ਸੈਂਟੀਮੀਟਰ ਦਾ ਕਰਨਾ ਹੈ। ਇਸੇ ਤਰ੍ਹਾਂ ਬੱਚੋ 2 ਸੈਂਟੀਮੀਟਰ ਦਾ, 3.5 ਸੈਂਟੀਮੀਟਰ ਦਾ ਤੇ 4.6 ਸੈਂਟੀਮੀਟਰ, ਠੀਕ ਹੈ। ਤੇ ਇਸੇ ਤਰ੍ਹਾਂ 2.5 ਸੈਂਟੀਮੀਟਰ ਦਾ ਤੁਸੀਂ ਕਰਨਾ। ਅੱਗੇ ਦੇਖੋ, ਸਵਾਲ ਨੰਬਰ 5। ਸਵਾਲ ਨੰਬਰ 5 ਬੱਚੋ, ਚੱਕਰ ਦੀ ਸਭ ਤੋਂ ਲੰਬੀ ਜੀਵਾ ਕਿਹੜੀ ਹੁੰਦੀ ਹੈ? ਹੁਣੀ ਦੱਸਿਆ ਸੀ ਮੈਂ ਪਹਿਲੇ ਹੀ ਤੁਹਾਨੂੰ, ਕੀ ਹੁੰਦੀ ਹੈ ਬੱਚੋ? ਵਿਆਸ। ਠੀਕ ਹੈ। ਅੱਛਾ, ਹੁਣ ਖਾਲੀ ਥਾਵਾਂ ਭਰਨੀਆਂ ਬੱਚੋ ਆਪਾਂ ਨੇ। ਚੱਕਰ ਦੇ ਕੇਂਦਰ ਅਤੇ ਚੱਕਰ ਉੱਪਰਲੇ ਕਿਸੇ ਬਿੰਦੂ ਨੂੰ ਮਿਲਾਉਣ ਵਾਲਾ ਰੇਖਾ ਖੰਡ ਕੀ ਹੁੰਦਾ? ਇੱਕ ਤਾਂ ਚੱਕਰ ਦੇ ਕੇਂਦਰ 'ਚ ਹੈ, ਇੱਕ ਬੱਚੋ ਚੱਕਰ ਦੇ ਉੱਪਰ ਹੈ। ਉਹਨੂੰ ਕੀ ਕਹਿੰਦੇ ਆ ਬੱਚੋ ਆਪਾਂ? ਉਹਨੂੰ ਅਰਧ ਵਿਆਸ। ਉਹਨੂੰ ਬੱਚੋ ਆਪਾਂ ਕੀ ਕਹਿੰਦੇ ਆ? ਅਰਧ ਵਿਆਸ। ਚੱਕਰ ਦਾ ਵਿਆਸ 2 ਗੁਣਾ ਅਰਧ ਵਿਆਸ ਹੁੰਦਾ ਬੱਚੋ, ਠੀਕ ਹੈ। ਅੱਛਾ, ਅਰਧ ਵਿਆਸ ਦਾ 2 ਗੁਣਾ। ਚੱਕਰ ਦੀ ਸਭ ਤੋਂ ਵੱਡੀ ਜੀਵਾ ਚੱਕਰ ਦਾ ਕੀ ਹੁੰਦਾ ਬੱਚੋ? ਵਿਆਸ ਹੁੰਦਾ। ਚੱਕਰ ਦੇ ਸਾਰੇ ਅਰਧ ਵਿਆਸ ਲੰਬਾਈ ਵਿੱਚ ਕੀ ਹੁੰਦੇ ਨੇ ਬੱਚੋ? ਬਰਾਬਰ ਹੁੰਦੇ ਨੇ, ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਸਾਰੇ ਬਰਾਬਰ ਹੁੰਦੇ ਨੇ। ਚਲੋ, ਸਵਾਲ ਨੰਬਰ 7, ਸਾਰਣੀ ਪੂਰੀ ਕਰਨੀ ਹੈ। ਅਰਧ ਵਿਆਸ ਦਿੱਤਾ ਗਿਆ ਬੱਚੋ 4, ਤਾਂ ਵਿਆਸ ਇਹਦਾ ਡਬਲ ਹੋ ਜਾਊਗਾ, 2 ਗੁਣਾ, ਤਾਂ 8 ਸੈਂਟੀਮੀਟਰ ਹੋ ਜਾਊਗਾ ਬੱਚੋ।
8 ਸੈਂਟੀਮੀਟਰ ਹੋ ਜਾਊਗਾ। ਅੱਛਾ, 16 ਜਿਹੜਾ ਹੈ ਉਹ ਵਿਆਸ ਦਿੱਤਾ ਹੋਇਆ, ਤਾਂ ਅਰਧ ਵਿਆਸ ਇਹਦਾ ਅੱਧਾ ਹੋ ਜਾਊਗਾ, 8 ਸੈਂਟੀਮੀਟਰ ਹੋ ਜਾਊਗਾ। ਵਿਆਸ 8 ਹੈ ਤਾਂ ਇਹਦਾ ਅੱਧਾ 5 ਸੈਂਟੀਮੀਟਰ ਇਹਦਾ ਅਰਧ ਵਿਆਸ ਹੋ ਜਾਊਗਾ। ਅਰਧ ਵਿਆਸ 6 ਹੈ ਬੱਚੋ, ਤਾਂ ਵਿਆਸ ਇਹਦਾ ਦੁੱਗਣਾ ਹੋ ਜਾਊਗਾ, 12 ਸੈਂਟੀਮੀਟਰ ਹੋ ਜਾਊਗਾ। ਅਰਧ ਵਿਆਸ 11 ਹੈ ਤਾਂ ਇਹਦਾ ਅੱਧਾ, ਇਹਦਾ ਦੁੱਗਣਾ ਕੀ ਹੋ ਜਾਊਗਾ ਬੱਚੋ? ਵਿਆਸ ਹੋ ਜਾਊਗਾ, ਯਾਨੀ 22 ਸੈਂਟੀਮੀਟਰ ਹੋ ਜਾਊਗਾ। ਠੀਕ ਹੈ, ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ। Thank you.